ਇਹ ਸੁਪਨਾ ਸੀ ਵੀ ਮੈਂ ਆਪਦੇ ਪਿੰਡ ਨੂੰ ਵੀ ਸਾਰੇ ਪਿੰਡ ਮੇਰੇ ਇੱਕੋ ਜਿਹਾ ਹੋਵੇ, ਜਾਂ ਮੈਂ ਸਾਰੇ ਪਿੰਡ ਨੂੰ ਘਰ ਪਾ ਕੇ ਦੇਵਾਂ, ਵੀਰੇ ਦੀ ਸੋਚ ਸੀਗੀ।
ਤੇ ਜਿਨ੍ਹਾਂ ਦੇ ਘਰ ਨਹੀਂ ਹੈ, ਉਹ ਸੋਚਦਾ ਸੀ ਵੀ ਉਹਨਾਂ ਦੇ ਘਰ ਵੀ ਪਾ।
ਹਾਂਜੀ ਹਾਂ, ਵੀ ਮੈਂ ਉਹਨਾਂ ਦੇ ਘਰ ਪਾ ਕੇ ਦੇਵਾਂ, ਮੇਰਾ ਸਾਰਾ ਪਿੰਡ ਇੱਕੋ ਜਿਹਾ ਹੋਵੇ।
ਹੂੰ।
ਮੇਰਾ ਬੱਚਾ ਐਡੇ ਕਾਲਜ ਪੜ੍ਹਦਾ ਵਾ, ਵੀਰੇ ਦੀ ਵਜ੍ਹਾ ਨਾਲ ਪੜ੍ਹਦਾ ਪਿਆ। ਨਹੀਂ ਅੱਜ ਦੇ ਟਾਈਮ ਮੇਰਾ ਬੱਚਾ ਜਾਣੀ ਦੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ, ਉਹ ਐਡਾ ਕਾਲਜ ਆ ਮੇਰਾ ਬੱਚਾ। ਅਬ ਸੁਪਨਾ ਰਹਿ ਗਿਆ ਵੀ ਪਿੰਡ 'ਚ ਮੈਂ ਘਰ ਪਾ ਕੇ ਦੇਣੇ, ਬਸ ਵੀਰੇ ਦਾ ਸੁਪਨਾ ਰਹਿ ਗਿਆ ਜੀ। ਵੀਰੇ ਕਰਕੇ ਮੇਰੇ ਸਾਰੇ ਮੇਰੇ ਸਾਰੇ ਪਰਿਵਾਰ ਵੱਲੋਂ ਅੱਜ ਵੀਰੇ ਕਰਕੇ ਬਸ ਮੇਰਾ ਬੱਚਾ ਕੱਲ੍ਹ ਨੂੰ ਮੇਰਾ ਬੱਚਾ ਉਹ ਕੁਛ ਬਣ ਜਾਵੇ, ਬਸ ਵੀਰੇ ਕਰਕੇ ਬਣੂਗਾ ਜੋ ਕੁਛ ਵੀ ਬਣੂਗਾ।
ਪਰ ਰਾਜਵੀਰ ਜਵੰਦੇ ਨੇ ਇਸ ਦੀ ਮਦਦ ਕੀਤੀ, ਇਸ ਦੇ ਬੱਚੇ ਐਜੂਕੇਟ ਹੋ ਰਹੇ ਆ ਤਾਂ ਅੱਜ ਰਾਜਵੀਰ ਜਵੰਦੇ ਦੀ ਬਦੌਲਤ ਹੋ ਰਹੇ ਆ।
ਦੇ ਕੋਟੀਆਂ, ਸਵੈਟਰ, ਬੁੜੀਆਂ ਨੂੰ ਸ਼ਾਲ ਬੜਾ ਵੀਰਾ ਕਰਦਾ ਹੁੰਦਾ ਸੀ।
ਬਾਈ ਰਾਜਵੀਰ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਪਰ ਬਾਈ ਰਾਜਵੀਰ ਨਾ ਪਿੰਡ ਵਾਸੀਆਂ ਤੋਂ ਪਤਾ ਲੱਗਦਾ ਵੀ ਉਹ ਇਹ ਨਹੀਂ ਸੀਗਾ ਵੀ ਜਿਵੇਂ ਆਰਟਿਸਟ ਹੋਵੇ। ਜਦੋਂ ਪਿੰਡ ਵਾਲਿਆਂ ਨਾਲ ਕੋਲ ਆਉਂਦਾ ਸੀ, ਪਿਆਰ ਕਰਦਾ ਸੀ। ਬਾਈ ਅੱਜ ਜਲ ਦੀ ਸੇਵਾ ਕਰ ਰਿਹਾ ਸੀ। ਬਾਈ ਨੇ ਮੈਨੂੰ ਇੱਕ ਇੰਸੀਡੈਂਟ ਦੱਸਿਆ ਵੀ ਤੁਸੀਂ ਵੀ ਸੋਚੋਗੇ ਵੀ ਯਾਰ ਕੀ ਹੁੰਦਾ ਵੀ ਰੱਬ ਚੰਗੇ ਬੰਦਿਆਂ ਨੂੰ ਕਿਉਂ ਖੋਹ ਲੈਂਦਾ ਸਾਡੇ ਤੋਂ। ਬਾਈ ਜੀ, ਤੁਸੀਂ ਪਿੰਡ ਵਾਸੀ ਹੋ ਤੇ ਰਾਜਵੀਰ ਨਾਲ ਕਿੱਦਾਂ ਪਿਆਰ ਸੀ ਤੁਹਾਨੂੰ?
ਰਾਜਵੀਰ ਵੀਰੇ ਨਾਲ ਸਾਡਾ ਬਹੁਤ ਪਿਆਰ ਸੀਗਾ। ਵੀਰਾ ਜਿਉਂ ਜਾਣੀ ਦੀ ਪਿੰਡ ਜਿਉਂ ਸਰਪੰਚ ਬਣਿਆ ਸੀ ਵੀਰਾ, ਜੋ ਹੈਲਪ ਚਾਹੀਦੀ ਸੀਗੀ ਵੀ ਜਾਣੀ ਦੀ ਵੀਰਾ ਦਿੰਦਾ ਸੀਗਾ ਸਾਨੂੰ। ਜਾਣੀ ਦੀ ਜਿਵੇਂ ਜਦੋਂ ਆਉਂਦੇ ਸੀ ਸਾਡੀ ਹੈਲਪ ਕਰਦਾ ਸੀ ਵੀਰੇ ਨੂੰ। ਸਾਡਾ ਮੇਰਾ ਮੁੰਡਾ ਛੋਟਾ ਜਿਹਾ ਲੜਕਾ ਮੇਰਾ ਸੱਤ ਪੰਜ ਸੱਤ ਸਾਲਾਂ ਦਾ, ਉਹਦੀ ਐਡਮਿਸ਼ਨ ਨਹੀਂ ਹੋ ਰਹੀ ਸੀ ਸਿੱਧਵਾਂ ਖੁਰਦ ਕਾਲਜ 'ਚ। ਵੀਰੇ ਨੂੰ ਮੈਂ ਲੈ ਕੇ ਗਿਆ, ਮੈਂ ਕਿਹਾ ਵੀਰੇ ਵੀ ਐਂ ਕਰਕੇ ਐਡਮਿਸ਼ਨ ਨਹੀਂ ਹੋ ਰਹੀ ਸਾਡੀ ਵੀ ਹੈ ਨਾ ਬੱਚੇ ਦੀ। ਉਹ ਕਹਿੰਦੇ ਕੋਈ ਨਹੀਂ ਵੀ ਕੱਲ੍ਹ ਨੂੰ ਤੁਸੀਂ ਆਇਓ ਸਾਡੇ ਕੋਲੇ, ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਉੱਥੇ। ਵੀਰੇ ਨੂੰ ਮੈਂ ਨਾਲ ਲੈ ਕੇ ਗਿਆ, ਵੀਰੇ ਨੇ ਖਰਚਾ ਵੀ ਭਰਿਆ ਸਾਰਾ। ਵੀਰੇ ਨੇ ਆਪਦੇ ਕੋਲੋਂ ਐਡਮਿਸ਼ਨ ਕਰਾਈ ਇੱਕ ਵਾਰ, ਕਹਿੰਦਾ ਕੋਈ ਨਹੀਂ ਜੋ ਹੈਗਾ ਵੀ ਮੈਂ ਵੀਰੇ ਨੇ ਜਾਣੀ ਦੀ ਸਾਡੀ ਐਡਮਿਸ਼ਨ ਕਰਾ ਤੀ ਸੀਗੀ ਬੱਚੇ ਦੀ।
ਸਕੂਲ 'ਚ ਐਡਮਿਸ਼ਨ ਵੀ ਕਰਾਈ, ਫੀਸ ਵੀ ਭਰੀ।
ਹਾਂਜੀ, ਫੀਸ ਵੀ ਭਰੀ, ਖਾਲ ਫੀਸ ਵੀ ਭਰੀ ਵੀਰੇ ਨੇ। ਜਾਣੀ ਦੀ ਜੋ ਕਾਗਜ਼ ਐਂ ਜਾਣੀ ਦੀ ਕਿਸੇ ਨੇ ਕਾਗਜ਼ ਪੱਤਰ 'ਤੇ ਜਾਣੀ ਦੀ ਕਦੇ ਵੀ ਸਾਈਨ ਕਰਾਉਣੇ, ਵੀਰੇ ਦਾ ਕੋਈ ਜਵਾਬ ਨਹੀਂ ਸੀ। ਜੇ ਕੋਈ ਕਿਸੇ ਨੂੰ ਬਾਈ ਕੋਈ ਦਿੱਕਤ ਪੈਂਦੀ ਸੀਗੀ ਵੀਰੇ ਨੂੰ, ਜੇ ਕਹਿੰਦੇ ਸੀ ਵੀ ਨਾਲ ਤੁਰੋ ਸਾਡੇ, ਵੀ ਵੀਰਾ ਐਂ ਨਹੀਂ ਸੀਗਾ ਵੀ ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀ, ਵੀਰਾ ਨਾਲ ਤੁਰਦਾ ਸੀਗਾ ਜੀ। ਜਿਉਂ ਵੀਰੇ ਨੇ ਸਰਪੰਚੀ ਲਿੱਤੀ ਆ ਵੀ ਜਾਣੀ ਦੀ ਪਿੰਡ 'ਚ ਬਹੁਤ ਕੰਮ ਕੀਤਾ ਜਾਣੀ ਦੀ। ਸਾਡੇ ਪਿੰਡ ਦੇ ਵਿੱਚ ਪਹਿਲਾਂ ਗਲੀਆਂ ਸਾਰੀਆਂ ਕੱਚੀਆਂ ਸੀਗੀਆਂ, ਜੋ ਜਿੰਨੀਆਂ ਗਲੀਆਂ ਵਾ ਸਾਰੀਆਂ ਉਹ ਵੀਰੇ ਦੀ ਵਜ੍ਹਾ ਨਾਲ ਬਣੀਆਂ ਹੋਈਆਂ ਹੈ।
ਸਾਰੀਆਂ ਗਲੀਆਂ।
ਹਾਂ, ਦੇਖਦੇ ਹਾਂ ਰੋਡ ਕਿੰਨੀ ਵਧੀਆ ਬਣੀ ਹੋਈ ਹੈ ਇਹ ਸਾਰੀ।
ਹਾਂਜੀ, ਇਹ ਸਾਰੀਆਂ ਵੀਰੇ ਦੀ ਵਜ੍ਹਾ ਨਾਲ ਹੀ ਬਣੀਆਂ ਹੋਈਆਂ।
ਇਹ
ਜਿਉਂ ਵੀਰਾ ਸਰਪੰਚ, ਵੀਰੇ ਨੇ ਪੰਜ ਸਾਲ ਸਰਪੰਚੀ ਕੀਤੀ ਆ, ਪੰਜ ਸਾਲਾਂ 'ਚ ਵੀਰੇ ਨੇ ਬਹੁਤ ਕੰਮ ਕਰਾਏ ਆ ਜੀ। ਯਾਨੀ ਦੀ ਪਿੰਡ 'ਚ ਪਹਿਲਾਂ ਪਲਾਂਟ ਵੀ ਕੱਟਣ ਦੀ ਵੀਰੇ ਦੀ ਸੀਗੀ, ਹੁਣ ਹੈਲਪ ਸੀਗੀ, ਹੜ੍ਹ ਪੀੜਤਾਂ ਦੀ ਹੈਲਪ ਕਰਨੀ ਸੀਗੀ ਵੀਰੇ ਨੇ। ਯਾਨੀ ਉਹ ਕਹਿੰਦੇ ਵੀ ਜੋ ਵੀਰੇ ਨੇ, ਰਾਜੂ ਨੇ, ਜੋ ਸਰਪੰਚ ਸਾਡੇ ਹੁਣ ਇਸ ਟਾਈਮ ਮੁਖੀਆ, ਉਹਨਾਂ ਨੇ ਫੋਨ ਲਾਇਆ ਵੀ ਆਪਾਂ ਹੜ੍ਹ ਪੀੜਤਾਂ ਲਈ ਵੀ ਜਾਣੀ ਦੀ ਪਿੰਡ 'ਚ ਸੇਵਾ ਕਰਨੀ ਆ। ਉਹ ਕਹਿੰਦੇ ਵੀ ਸਾ ਵੀਰਾ ਕਹਿੰਦਾ ਗੁਪਤ ਸੇਵਾ, ਜੋ ਮੇਰੇ ਲਈ ਸੇਵਾ ਵਾ ਜਿਹੜੀ ਮਰਜ਼ੀ ਲੈ ਦਿਓ ਜੀ।
ਅੱਜ ਤਾਂ ਯਕੀਨ ਨਹੀਂ ਹੁੰਦਾ ਹੋਣਾ।
ਨਹੀਂ ਕਿੱਥੇ ਜੀ, ਬਸ ਜੋ ਰੱਬ ਨੂੰ ਮਨਜ਼ੂਰ ਸੀਗਾ ਜੀ। ਵੀ ਜਾਣੀ ਦੀ ਇੰਨਾ ਕੁ ਸੀ ਵੀਰੇ ਨੂੰ, ਜਿੱਥੇ ਕਹੀਦਾ ਸੀ ਸਾਡੇ ਨਾਲ ਖੜ੍ਹਦਾ ਸੀਗਾ।
ਜਿਹੜਾ ਮਦਦ ਕਰਦਾ ਨਾ ਬੰਦੇ ਨੂੰ ਰੱਬ ਦਾ ਰੂਪ ਲੱਗਦਾ ਵੀ ਹਾਂ, ਇਹ ਵੀ ਰੱਬ ਆਪ ਨਹੀਂ ਆ ਸਕਦਾ, ਰੱਬ ਨੇ ਇਹਦੇ ਥਰੂ ਸਾਡੀ ਮਦਦ ਕਰਾਈ ਹੈ।
ਹਾਂਜੀ ਹਾਂਜੀ ਹਾਂਜੀ, ਰੱਬ ਨੇ ਸਾਡੀ ਮਦਦ ਕਰਾਈ ਹੈ ਜੀ।
ਤੇ ਐ ਨਹੀਂ ਲੱਗਦਾ ਸਾਡੀ ਮਦਦ ਕਰਨ ਵਾਲਾ, ਗਰੀਬਾਂ ਦਾ ਹੱਥ ਫੜਨ ਵਾਲਾ ਚਲਾ ਗਿਆ।
ਬਸ ਕੀ ਕਰੀਏ ਜੀ ਹੁਣ, ਜੋ ਮਹਾਰਾਜ ਦੀ ਸੀਗਾ ਹੱਥ ਜੀ ਉਹ। ਜਾਣੀ ਜਾਣੀ ਦੀ ਅੱਜ ਸਾਡੇ ਪਿੰਡ ਦੇ ਵਿੱਚ ਸਾਰਾ ਪਿੰਡ ਅਫਸੋਸ ਕਰ ਰਿਹਾ ਏ। ਸਾਡੇ ਪਿੰਡ ਦੇ ਵਿੱਚ ਜਿੰਨੇ ਕੰਮ ਚੱਲ ਰਹੇ ਸੀ ਸਾਰੇ ਅੱਜ ਕੰਮ ਸਾਰੇ ਬੰਦ ਆ ਜੀ। ਸਾਡੇ ਪਿੰਡ ਕੋਈ ਕੰਮ ਨਹੀਂ ਚੱਲਦਾ ਪਿਆ। ਸਾਡੇ ਪਿੰਡ ਜਾਣੀ ਦੀ ਬੇਨਤੀ ਕਰਾਈ ਆ ਵੀ ਜਾਣੀ ਦੀ ਮੁਖੀਆਂ ਨੇ ਸਾਰਿਆਂ ਨੇ ਵੀ ਅੱਜ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਚੱਲਣਾ ਚਾਹੀਦਾ। ਸਾਡੇ ਪਿੰਡ ਅੱਜ ਅੱਜ ਕੋਈ ਕੰਮ ਨਹੀਂ। ਸਾਡੇ ਪਿੰਡ ਜਿੱਦਣ ਦੀ ਵੀਰੇ ਦੇ ਹੋਈ ਆ ਗੱਲ ਇਹ, ਸਾਡਾ ਪਿੰਡ ਬਹੁਤ ਅਫਸੋਸ ਕਰ ਰਿਹਾ ਹੈ। ਜਾਣੀ ਦੀ ਸਾਡੇ ਪਿੰਡ ਅਖੰਡ ਪਾਠ ਵੀ ਰਖਾਏ ਗਏ ਅੱਜ, ਜਾਣੀ ਦੀ ਅਖੰਡ ਪਾਠ ਸਾਡੇ ਚੱਲ ਰਹੇ ਸੀਗੇ, ਰੋਟੀ ਪਾਣੀ ਸਾਰਾ ਕੁਛ ਤਿਆਰ ਸੀਗਾ, ਅਖੰਡ ਪਾਠ ਚੱਲ ਰਹੇ ਸੀਗੇ। ਵੀ ਜਾਣੀ ਦੀ ਜਿਉਂ ਖਬਰ ਸੁਣੀ ਬਸ ਰੱਬ ਨੇ ਬਸ ਵੀਰੇ ਨੂੰ ਖੋਹ ਲਿਆ ਸਾਡੇ ਕੋਲੋਂ।
ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮਾ ਚੱਕਿਆ ਸੀ ਤੁਹਾਨੇ।
ਉਹ ਵੀਰੇ ਨੇ ਜਾਣੀ ਦੀ ਬ ਐਡਾ ਕਾਲਜ ਆ, ਜਾਣੀ ਦੀ ਬਹੁਤ ਵੱਡਾ ਕਾਲਜ ਆ, ਜਾਣੀ ਦੀ ਵੀ ਸਾਡੇ ਜ ਜਿੰਨੀ ਕੁ ਸਾਡੀ ਵੀ ਜਾਣੀ
ਨਹੀਂ, ਕਾਲਜ ਕਾਲਜ ਦੇ ਵਿੱਚ ਸਕੂਲ ਚੱਲ ਰਿਹਾ ਜਾਂ ਤੁਹਾਡਾ ਬੱਚਾ?
ਵੀ ਜਾਣੀ ਦੀ ਉਹ ਜੀ ਜਾਣੀ ਇੱਕ ਹਿਸਾਬ ਦਾ ਕਾਲਜ ਹੀ ਆ ਸਦਮਾ ਬੁਰਜ ਕਾਲਜ, ਤੁਸੀਂ ਦੇਖਿਆ ਹੋਣਾ।
ਹੂੰ
ਹਾਂਜੀ, ਉੱਥੇ ਵੀਰੇ ਨੇ ਐਡਮਿਸ਼ਨ ਕਰਾਈ ਸਾਡੇ ਬੱਚੇ ਦੀ।
ਹੂੰ ਬੱਚੇ ਦੀ ਏਜ ਏਜ ਕਿੰਨੀ ਹੈ?
ਉੱਥੇ ਸਾਡੀ ਐਡਮਿਸ਼ਨ ਨਹੀਂ ਹੋ ਰਹੀ ਸੀ। ਹਾਂਜੀ, ਸਾਡੀ ਸਾਡੀ ਬੱਚੇ ਸਾਡਾ ਹੈਗਾ, ਮੇਰਾ ਬੱਚਾ ਹੁਣ ਅੱਠਾਂ ਨੌ ਸਾਲਾਂ ਦਾ ਹੈ ਜੀ। ਜਾਣੀ ਦੀ ਵੀਰੇ ਨੇ ਜਾਣੀ ਦੀ ਸਾਡੀ ਐਡਮਿਸ਼ਨ ਉਹ ਸੈਕ ਜਾਣੀ ਦੀ ਜੋ ਸਾਡੇ ਕੋਲੇ ਹੈ ਨਹੀਂ ਸੀ, ਗੁੰਜਾਇਸ਼ ਹੈ ਨਹੀਂ ਸੀਗੀ ਇੰਨੀ ਇੰਨੀ ਗੁੰਜਾਇਸ਼ ਕਾਰਨ ਵੀ ਜਾਣੀ ਦੀ ਅਸੀਂ ਨਹੀਂ ਕਰਾ ਸਕੇ।
ਮਤਲਬ ਕਦੇ ਵੀ ਮਦਦ ਤੋਂ ਮਦਦ ਤੋਂ ਪਿੱਛੇ ਨਹੀਂ ਹਟਿਆ।
ਵੀ ਅੱਜ ਦੇ ਹਾਂਜੀ, ਮਦਦ ਨਹੀਂ,
ਤੁਸੀਂ ਕਹਿੰਦੇ ਸੀ ਜਦੋਂ ਤੁਹਾਡੇ ਤੁਸੀਂ ਉਹਦੇ ਕੋਲ ਜਾਂਦੇ ਸੀ।
ਜਦੋਂ ਮਰਜ਼ੀ ਜਾਂਦੇ ਸੀ, ਜਦੋਂ ਮਰਜ਼ੀ ਆਈਏ, ਚਾਹੇ ਹਨੇਰ ਹੋਵੇ ਸਵੇਰ ਹੋਵੇ, ਐਂ ਨਹੀਂ ਵੀਰੇ ਨੇ ਕਦੇ ਜਵਾ ਵੀਰੇ ਨੂੰ ਤਾਂ ਹਜੇ ਘੱਟੋ ਘੱਟ ਪੰਜ ਪੰਜ ਨਹੀਂ ਛੇ ਮਹੀਨੇ ਹੋਏ ਸੀ ਵੀਰੇ ਦੀ ਆ ਸਰਪੰਚੀ ਮੁੱਕੀ ਆ ਵੀਰੇ ਨੂੰ, ਜਦੋਂ ਵੀਰੇ ਦੇ ਡੈਡੀ ਜੀ ਦੀ ਡੈਥ ਹੋਈ ਆ। ਬਸ ਉਸ ਟਾਈਮ ਵੀਰਾ ਚੰਡੀਗੜ੍ਹ ਰੈਫਰ ਹੋਇਆ, ਨਹੀਂ ਤਾਂ ਵੀਰਾ ਪਿੰਡ 'ਚ ਹੀ ਰਹਿੰਦਾ ਸੀਗਾ ਜੀ।
ਪਿਤਾ ਦੀ ਮੌਤ ਤੋਂ ਬਾਅਦ ਦੋ ਸਾਲ ਪਹਿਲੇ, ਉਸ ਤੋਂ ਬਾਅਦ ਉਹ ਚੰਡੀਗੜ੍ਹ ਹੀ ਚਲੇ ਗਏ।
ਹਾਂਜੀ, ਉਸ ਤੋਂ ਬਾਅਦ ਵੀਰਾ ਉੱਥੇ ਚੰਡੀਗੜ੍ਹ ਚਲਾ ਗਿਆ ਸੀਗਾ ਜੀ। ਉਦੋਂ ਪਹਿਲਾਂ ਵੀਰਾ ਵੀ ਜਾਣੀ ਦੀ ਬਹੁਤ ਹੈਲਪ ਕਰਦਾ ਜੀ, ਬਹੁਤ ਜ਼ਿਆਦਾ ਹੈਲਪ ਕੀਤੀ ਜੀ ਵੀਰੇ ਨੇ। ਵੀਰੇ ਦੀ ਸੋਚ ਵੀ ਸੀਗੀ ਵੀ ਹਾਂ ਵੀ ਮੈਂ ਆਪਦੇ ਪਿੰਡ ਨੂੰ ਵੀ ਜਾਣੀ ਦੀ ਵੀਰੇ ਦਾ ਇਹ ਸੁਪਨਾ ਸੀ ਵੀ ਮੈਂ ਆਪਦੇ ਪਿੰਡ ਨੂੰ ਵੀ ਸਾਰੇ ਪਿੰਡ ਮੇਰੇ ਇੱਕੋ ਜਿਹਾ ਹੋਵੇ, ਜਾਂ ਮੈਂ ਸਾਰੇ ਪਿੰਡ ਨੂੰ ਘਰ ਪਾ ਕੇ ਦੇਵਾਂ। ਵੀਰੇ ਦੀ ਸੋਚ ਸੀਗੀ।
ਅੱਛਾ, ਜਿਨ੍ਹਾਂ ਦੇ ਘਰ ਨਹੀਂ ਹੈ ਉਹ ਸੋਚਦਾ ਸੀ ਵੀ ਉਹਨਾਂ ਦੇ ਘਰ ਵੀ ਪਾ।
ਹਾਂਜੀ, ਹਾਂ ਵੀ ਮੈਂ ਉਹਨਾਂ ਦੇ ਘਰ ਪਾ ਕੇ ਦੇਵਾਂ, ਮੇਰਾ ਸਾਰਾ ਪਿੰਡ ਇੱਕੋ ਜਿਹਾ ਹੋਵੇ, ਵੀ ਮੇਰਾ ਕੋਈ ਪਿੰਡ ਆਏ ਨਾ ਕਵੇ ਵੀ ਮੈਂ ਚੱਲ।
ਹੂੰ।
ਵੀਰਾ ਕਹਿੰਦਾ ਕਮਾ ਕੇ ਤਾਂ ਹਰੇਕ ਹੀ ਖਾਈ ਜਾਂਦਾ ਜੀ, ਹੈ ਨਾ, ਚੱਲੀ ਜਾਂਦਾ ਸਰਕਲ। ਵੀ ਜਾਣੀ ਦੀ ਵੀਰੇ ਦੀ ਸੋਚ ਇਹ ਸੀ ਵੀ ਮੈਂ ਸਾਰਿਆਂ ਨੂੰ ਵੀ ਇੱਕ ਵਾਰ ਵੀ ਘਰ ਪਾ ਕੇ ਦੇਵਾਂ।
ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਮੈਂ ਵੀਰੇ ਪੇਂਟ ਦਾ ਕੰਮ ਕਰਦਾ ਹਾਂ ਜੀ।
ਮਤਲਬ ਜਿੱਥੇ ਤੁਹਾਨੂੰ ਕਦੇ ਲੋੜ ਪਈ ਇੱਕ ਰਾਜਵੀਰ ਹੀ ਨਾਮ ਯਾਦ ਆਉਂਦਾ ਹੈ।
ਹਾਂਜੀ, ਆਪਣੇ ਨਾਲ ਖੜ੍ਹਦੇ ਰਹੇ ਆ। ਹਾਂ, ਰਾਜਵੀਰ ਵੀਰਾ ਯਾਦ ਮਾਰ ਸਾਨੂੰ ਯਾਦ ਰਹੂਗਾ ਵੀ ਹਾਂ ਮੇਰਾ ਬੱਚਾ ਵਾ, ਮੇਰਾ ਬੱਚਾ ਐਡੇ ਕਾਲਜ ਪੜ੍ਹਦਾ ਵਾ, ਵੀਰੇ ਦੀ ਵਜ੍ਹਾ ਨਾਲ ਪੜ੍ਹਦਾ ਪਿਆ। ਨਹੀਂ ਅੱਜ ਦੇ ਟਾਈਮ ਮੇਰਾ ਬੱਚਾ ਜਾਣੀ ਦੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ, ਉਹ ਐਡਾ ਕਾਲਜ ਆ, ਮੇਰਾ ਬੱਚਾ ਵੀਰੇ ਦੀ ਵਜ੍ਹਾ ਨਾਲ ਅੱਜ ਕੱਲ੍ਹ ਉੱਥੇ ਪੜ੍ਹਦਾ ਪਿਆ ਬਾਈ।
ਪਰ ਹੁਣ ਅਹ, ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚੇ ਦੀ ਐਜੂਕੇਸ਼ਨ ਹੋ ਪਾ ਰਹੀ ਹੈ ਤੇ ਉਹ ਰਾਜਵੀਰ ਜਵੰਦੇ ਕਰਕੇ ਹੀ ਹੋ ਪਾ ਰਹੀ?
ਹਾਂਜੀ, ਜੋ ਮੇ ਮੇਰਾ ਬੱਚਾ ਵਾ ਜਾਣੀ ਦੀ ਜੋ ਵੀ ਕੁਛ ਬਣੂਗਾ ਮੇਰਾ ਬੱਚਾ ਅੱਜ ਦੇ ਟਾਈਮ ਦੇ ਵਿੱਚ, ਉਹ ਰਾਜਵੀਰ ਬੰਦੇ ਰਾਜਵੀਰ ਵੀਰੇ ਦੀ ਮਿਹਰ ਹੋ ਗਈ ਮੇਰੇ 'ਤੇ ਕੀਤੀ ਆ ਵੀਰੇ ਨੇ। ਵੀਰਾ ਜਾਣੀ ਦੀ ਮੇਰੇ ਲਈ ਫਰਿਸ਼ਤਾ ਬਣ ਕੇ ਆਇਆ ਇੱਕ ਹਿਸਾਬ ਦਾ, ਜਾਣੀ ਪਿੰਡ ਨੂੰ ਘਾਟਾ ਪਿਆ ਵਾ।
ਬਾਈ ਹੁਣ
ਸਾਡੇ ਸਾਰੇ ਪਿੰਡ ਨਾਲ ਖੜ੍ਹਦਾ ਰਿਹਾ ਬਾਈ, ਜਿਹਨੂੰ ਕੋਈ ਵੀ ਲੋੜ ਸੀਗੀ। ਜਾਣੀ ਦੀ ਜੇ ਵੀਰੇ ਸੁਪਨਾ ਰਹਿ ਗਿਆ ਵੀ ਪਿੰਡ 'ਚ ਮੈਂ ਘਰ ਪਾ ਕੇ ਦੇਣਾ, ਬਸ ਵੀਰੇ ਦਾ ਸੁਪਨਾ ਰਹਿ ਗਿਆ ਜੀ।
ਬਾਈ ਜੀ ਹੁਣ ਇਹ ਵੀ ਨਹੀਂ ਹੁੰਦਾ ਵੀ ਐਜੂਕੇਸ਼ਨ ਦਾ ਖਰਚਾ ਉਹ ਚੱਕ ਰਿਹਾ ਸੀ, ਫੀਸ ਉਹ ਚੱਕ ਰਿਹਾ ਸੀ,
ਹਾਂਜੀ, ਸਾਰਾ ਖਰਚਾ ਚੱਕ, ਹਾਂਜੀ ਚੱਕ ਰਿਹਾ ਸੀਗਾ
ਸਾਰਾ ਖਰਚਾ ਚੱਕ ਰਿਹਾ ਸੀ, ਹੁਣ ਉਹ ਬਾਈ ਨਹੀਂ ਰਿਹਾ, ਹੁਣ ਖਰਚਾ
ਬਾਈ। ਬਸ ਬਾਈ ਯਾਰ ਸੀ ਬਸ
ਕੋਈ
ਵੀਰੇ ਕਰਕੇ ਮੇਰੇ ਸਾਰੇ ਮੇਰੇ ਸਾਰੇ ਪਰਿਵਾਰ ਵੱਲੋਂ ਅੱਜ ਵੀਰੇ ਕਰਕੇ ਬਸ ਮੇਰਾ ਬੱਚਾ ਕੱਲ੍ਹ ਨੂੰ ਮੇਰਾ ਬੱਚਾ ਉਹ ਕੁਛ ਬਣ ਜਾਵੇ, ਬਸ ਵੀਰੇ ਕਰਕੇ ਬਣੂਗਾ ਜੋ ਕੁਛ ਵੀ ਬਣੂਗਾ।
ਕੋਈ ਨਾ ਬਾਈ। ਰਾਜਵੀਰ ਸਾਡੇ 'ਚ ਨਹੀਂ ਰਿਹਾ। ਇਹ ਖਬਰ ਕਰਨੀ ਤਾਂ ਜ਼ਰੂਰੀ ਸੀ ਵੀ ਪਤਾ ਲੱਗੇ ਵੀ ਉਹ ਸਿਰਫ ਇੱਕ ਆਰਟਿਸਟ ਨਹੀਂ ਸੀ, ਉਸਨੇ ਆਪਣੇ ਪਿੰਡ ਵਾਸੀਆਂ ਦਾ ਕਿੱਦਾਂ ਸਾਥ ਦਿੱਤਾ ਤੇ ਉਸ ਦੇ ਨਾਲ ਜੋ ਹੋਇਆ ਹੋਣਾ ਨਹੀਂ ਚਾਹੀਦਾ ਸੀ।
ਭਾਈ ਜੀ, ਐਂ ਨਹੀਂ ਲੱਗਦਾ ਵੀ ਜੇ ਕਿਤੇ ਨਾ ਕਿਤੇ ਸਹੀ ਤਰੀਕੇ ਨਾਲ ਸਭ ਕੁਝ ਹੋ ਜੇ, ਸਾਹ ਨਾਲ ਲੜਦੇ ਪਏ ਸੀਗੇ, ਉਹ ਨਾ ਰੋਡਾਂ 'ਤੇ ਘੁੰਮਦੇ ਹੁੰਦੇ ਅਤੇ ਅੱਜ ਰਾਜਵੀਰ ਜਿਉਂਦਾ ਹੁੰਦਾ, ਸੜਕਾਂ ਸਹੀ ਹੁੰਦੀਆਂ ਤਾਂ ਰਾਜਵੀਰ ਜਿਉਂਦਾ ਹੁੰਦਾ।
ਵੀਰੇ ਇਸ ਤਾਂ ਜਿਉਂ ਦਸ ਵਜੇ ਦੀ ਖਬਰ ਆਈ ਹੋਈ ਆ ਵੀਰੇ, ਜਾਣੀ ਦੀ ਅੱਜ ਮੈਂ ਜਾਣੀ ਦੀ ਜਾਣੀ ਦੀ ਸਾਰੇ ਪਿੰਡ ਸਾਡੇ ਕੱਲ੍ਹ ਦਸ ਵਜੇ ਦੀ ਖਬਰ ਆਈ ਹੋਈ ਆ। ਦਸ ਵਜੇ ਦੀ ਮੈਂ ਅੱਜ ਵੀ ਜਾਣੀ ਦੀ ਮੈਂ ਸੇਵਾ ਕਰ ਰਿਹਾ ਪਾਣੀ ਦੀ। ਮੈਂ ਦਸ ਵਜੇ ਦਾ ਲੱਗ ਇੱਥੇ ਆ ਜੀ, ਜਿਉਂ ਸੁਣੀ ਆ ਖਬਰ ਵੀਰੇ ਦੀ ਹੈ ਨਾ, ਨ- ਬਸ ਪਾਣੀ ਪਾਣੀ ਵੀ ਨਹੀਂ ਪੀਤਾ ਗਿਆ ਹਾਲੇ ਤਾਈਂ, ਰੋਟੀ ਵੀ ਨਹੀਂ ਖਾਧੀ,
ਪਾਣੀ ਦੀ ਸੇਵਾ ਕਰ ਰਹੇ ਹੋ ਤੇ ਆਪ ਹੀ ਨਹੀਂ ਪਾਣੀ ਪੀਤਾ।
ਪਾਣੀ ਵੀ ਨਹੀਂ ਪੀਤਾ ਗਿਆ ਹਜੇ। ਜਾਣੀ ਦੀ ਵੀਰਾ ਸਾਡਾ ਬਹੁਤ ਵੱਡਾ ਹੌਸਲਾ ਸੀਗਾ, ਜਾਣੀ ਦੀ ਸਾਡਾ ਇਸ ਟਾਈਮ ਸਮਝ ਲਓ ਹੌਸਲਾ ਟੁੱਟ ਹੌਸਲਾ ਹੀ ਟੁੱਟ ਗਿਆ।
ਹੌਸਲਾ ਹੀ ਟੁੱਟ ਗਿਆ। ਤਾਂ ਬਾਈ ਰਾਜਵੀਰ ਜਵੰਦੇ ਨੇ ਇੱਕ ਕਹਾਣੀ ਨਹੀਂ ਆ, ਹਰ ਬੰਦੇ ਦੀ ਪਿੰਡ ਦੇ ਵਿੱਚ ਇੱਕ ਕਹਾਣੀ ਹੈ ਰਾਜਵੀਰ ਜਵੰਦੇ ਨੂੰ ਲੈ ਕੇ। ਬੜੀ ਵੱਡੀ ਗੱਲ ਆ ਇਹ, ਕਿਸੇ ਦੀ ਐਡਮਿਸ਼ਨ ਕਰਾਣੀ, ਕਿਸੇ ਲਈ ਸਭ ਕੁਝ ਕਰਨਾ। ਬੰਦਾ ਆਪਣੇ ਲਈ ਸਭ ਕੁਝ ਕਰ ਲੈਂਦਾ, ਪਰ ਕਿਸੇ ਨੂੰ ਸੌ ਰੁਪਇਆ ਵੀ ਦੇਣਾ ਹੋਵੇ ਨਾ, ਉੱਥੇ ਵੀ ਬੰਦਾ ਦਸ ਵਾਰੀ ਸੋਚਦਾ। ਪਰ ਰਾਜਵੀਰ ਜਵੰਦੇ ਨੇ ਇਸ ਦੀ ਮਦਦ ਕੀਤੀ, ਇਸ ਦੇ ਬੱਚੇ ਐਜੂਕੇਟ ਹੋ ਰਹੇ ਆ ਤਾਂ ਅੱਜ ਰਾਜਵੀਰ ਜਵੰਦੇ ਦੀ ਬਦੌਲਤ ਹੋ ਰਹੇ ਆ। ਤਾਂ ਹੁਣ ਤੁਹਾਨੂੰ ਜ਼ਰੂਰ ਪਤਾ ਲੱਗ ਗਿਆ ਹੈਗਾ ਵੀ ਕੀ ਉਸਦੀ ਪਿੰਡ ਨੂੰ ਦੇਣ ਸੀ, ਕੀ ਉਸਦੀ ਪੰਜਾਬ ਨੂੰ ਦੇਣ ਸੀ। ਪਰ ਇਹ ਗੱਲ ਕਵਾਂਗੇ ਵੀ ਸ਼ਾਇਦ ਪਤਾ ਨਹੀਂ ਸਮਾਂ ਨਹੀਂ ਸਮ
ਪਿੰਡ ਵਾਸਤੇ ਤਾਂ ਰਾਜਵੀਰ ਵੀਰਾ ਜਾਣੀ ਦੀ ਹੀਰਾ ਹੀ ਸੀ, ਹੀਰੇ ਤੋਂ ਵੀ ਵੱਧ ਕੇ ਜਾਣੀ ਦੀ ਜਿਵੇਂ ਕਹਿ ਦਿੰਦੇ ਆ ਵੀ ਬਸ ਪਿੰਡ ਵਾਸਤੇ ਤਾਂ ਹੀ ਕਹਿੰਦਾ ਸੀ ਵੀ ਹਾਂ ਜੋ ਪਿੰਡ ਦਾ ਕੰਮ ਹੁੰਦਾ ਕਰਾਈ ਚੱਲੋ, ਕਰਾਈ ਚੱਲੋ। ਵੀਰਾ ਰਾਜੂ ਸਰਪੰਚ ਬਣਿਆ ਹੁਣ, ਉਹ ਕਹਿੰਦੇ ਸੀ ਵੀ ਜੋ ਸ- ਆ ਵੀਰਾ ਹੁਣ ਵੀ ਸਰਪੰਚ ਨਹੀਂ ਸੀ, ਹੁਣ ਸਰਪੰਚ ਰਾਜੂ ਵੀਰਾ ਬਣਿਆ। ਰਾਜੂ ਵੀਰੇ ਨਾਲ ਬਹੁਤ ਖਾਸ ਤੇ ਉਹ ਸੀਗਾ ਉਹਨਾਂ ਦੇ ਪਾਪਾ ਜੀ ਦਾ, ਵੀਰੇ ਜੀ ਵੀਰੇ ਦੇ। ਅਤੇ ਜਾਣੀ ਦੀ ਵੀ ਜਾਣੀ ਦੀ ਵੀਰਾ ਕਹਿੰਦਾ ਸੀ ਜੋ ਖਰਚਾ ਹੁੰਦਾ ਬਸ ਕਰੀ ਜਾਓ, ਬਸ ਪਿੰਡ ਦਾ ਸੁਭਾਅ ਬਣਾ ਦਿਓ ਵੀ ਪਿੰਡ ਪਤਾ ਲੱਗੇ ਵੀ ਹਾਂ ਪਿੰਡ 'ਚ ਕੋਈ ਬ- ਪਿੰਡ ਹੈਗਾ ਵਾ ਜੀ। ਜਾਣੀ ਵੀ ਪੋਨਾ ਪਿੰਡ ਵੀ ਜਾਣੀ ਦੀ ਪੋਨਾ ਸਾਡੇ ਇੱਥੇ ਵੱਜਦਾ, ਪੋਨੇ ਕੋਠੇ ਵੱਜਦੇ ਆ।
ਪਤਾ ਲੱਗੇ ਪੋਨਾ ਪਿੰਡ ਰਾਜਵੀਰ ਜਵੰਦੇ ਦਾ ਪਿੰਡ ਆ,
ਉਹ ਪੋਨੇ ਕੋਠੇ ਜਾਣੀ ਦੀ ਕਿਸੇ ਨੂੰ ਕੋਈ ਵੀ ਪੁੱਛਦਾ ਸੀ ਵੀ ਪੋਨੇ ਜਾਣਾ, ਪੋਨੇ ਕੋਠੇ ਹੀ ਵੱਜਦੇ ਸੀਗੇ। ਜਾਣੀ ਦੀ ਵੀਰੇ ਦੀ ਦੌਲਤ ਸੀਗੀ ਵੀ ਇੱਥੋਂ ਪਤਾ ਲੱਗਾ ਵੀ ਪਿੰਡ ਪੋਨਾ, ਵੀਰੇ ਦੀ ਪਤਾ ਵਜ੍ਹਾ ਨਾਲ ਪਤਾ ਲੱਗਣ ਲੱਗਾ ਵੀ ਪਿੰਡ ਪੋਨਾ ਬਹੁਤ ਵੱਡੀ ਚੀਜ਼ ਆ। ਵੀਰਾ ਪਹਿਲਾਂ ਆਸ ਪਹਿਲਾ ਆਰਟਿਸਟ ਆਰਟਿਸਟ ਸੀਗਾ ਸਾਡੇ ਏਰੀਏ,
ਤੁਹਾਡੇ ਪੂਰੇ ਪਿੰਡ ਦਾ, ਤੁਹਾਡੇ ਏਰੀਆ ਦਾ ਹੀ ਕਹਿ ਲਓ।
ਹਾਂਜੀ ਏਰੀਏ ਦਾ ਲਾ ਲਓ, ਸਾਡੇ ਪਿੰਡ ਦਾ ਪਹਿਲਾ ਆਰਟਿਸਟ ਸੀਗਾ ਜੀ।
ਤਾਂ ਮੈਂ ਜਿਵੇਂ ਪਹਿਲਾਂ ਕਿਹਾ ਵੀ ਅਸਲ ਦੇ ਵਿੱਚ ਇਨਸਾਨ ਕਿਸ ਤਰ੍ਹਾਂ ਦਾ ਸੀ, ਉਹ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਜ਼ਰੂਰ ਉਸ ਦੇ ਨਾਲ ਜੋ ਹੋਇਆ, ਜੋ ਗਲਤੀਆਂ ਹੋਈਆਂ, ਉਹ ਅਸੀਂ ਉਜਾਗਰ ਕਰਦੇ ਰਵਾਂਗੇ, ਸਵਾਲ ਪੁੱਛਦੇ ਰਵਾਂਗੇ, ਸਿਸਟਮ ਨੂੰ ਪੁੱਛਦੇ ਰਵਾਂਗੇ। ਇਹ ਤੁਸੀਂ ਰੱਬ 'ਤੇ ਨਹੀਂ ਪਾ ਸਕਦੇ ਵੀ ਰੱਬ ਕਰਕੇ ਹੋਇਆ। ਸਿਸਟਮ ਦਾ ਫੇਲੀਅਰ ਬੜਾ ਵੱਡਾ ਸੀ, ਉਸ ਕਰਕੇ ਅੱਜ ਰਾਜਵੀਰ ਜਵੰਦਾ ਚਲਾ ਗਿਆ। ਉਸ ਕਰਕੇ ਇੱਕ ਉਹ ਵਿਅਕਤੀ ਚਲਾ ਗਿਆ ਜਿਹੜਾ ਬੱਚਿਆਂ ਦੀ ਫੀਸ ਦਾ ਖਰਚਾ ਚੱਕ ਰਿਹਾ ਸੀ।
ਛੋਟੇ ਛੋਟੇ ਬੱਚਿਆਂ ਲਈ ਵੀਰਾ ਹੁਣ ਅੱਜ ਜਿਵੇਂ ਸਿਆਲ ਆਏ ਰਹੇ ਸੀਗੇ, ਜਾਣੀ ਦੀ ਛੋਟੇ ਛੋਟੇ ਬੱਚਿਆਂ ਨੂੰ ਵੀਰਾ ਇਹ ਦੇ ਕੋਟੀਆਂ, ਸਵੈਟਰ, ਬੁੜੀਆਂ ਨੂੰ ਸ਼ਾਲ ਬੜਾ ਵੀਰਾ ਕਰਦਾ ਹੁੰਦਾ ਸੀ। ਇੱਥੇ ਵੀਰੇ ਨੇ ਬੇਨਤੀ ਕਰਾ ਦੇਣੀ, ਵੀਰੇ ਨੇ ਇੱਥੇ ਘਰੇ ਲਿਆਉਣੇ ਛੋਟੇ ਛੋਟੇ ਬੱਚਿਆਂ ਨੂੰ ਸਵਾਟਰ, ਬੰਦਿਆਂ ਨੂੰ ਟੋਪੀਆਂ, ਕਿਸੇ ਨੂੰ ਬੁੜੀਆਂ ਨੂੰ ਉਹ ਸ਼ਾਲ। ਵੀਰਾ ਬਹੁਤ ਬਹੁਤ ਮਦਦ ਕਰਦਾ ਸੀਗਾ ਜੀ। ਵੀ ਵੀਰਾ ਸਾਰੇ ਪਿੰਡ ਦਾ ਵੀ ਯਾਨੀ ਕਿ ਬਹੁਤ ਵਧੀਆ ਸੀਗਾ ਪਿੰਡ 'ਚ ਵੀਰਾ।
ਤੇ ਅੱਜ ਉਹ ਨੌਜਵਾਨ ਸਾਡੇ 'ਚ ਨਹੀਂ ਰਿਹਾ। ਲੋਕਾਂ ਦੀ ਸੇਵਾ ਕਰਨ ਵਾਲਾ, ਬੱਚਿਆਂ ਦੀ ਸੇਵਾ ਕਰਨ ਵਾਲਾ, ਬੱਚਿਆਂ ਦੀ ਫੀਸਾਂ ਭਰਨ ਵਾਲਾ ਉਹ ਨੌਜਵਾਨ ਸਾਡੇ 'ਚ ਨਹੀਂ ਰਿਹਾ। ਤੇ ਜਿਹੜੀਆਂ ਗਲਤੀਆਂ ਹੋਈਆਂ ਨਾ, ਉਸ 'ਤੇ ਅਸੀਂ ਸਵਾਲ ਪੁੱਛਦੇ ਰਵਾਂਗੇ, ਉਜਾਗਰ ਕਰਦੇ ਰਵਾਂਗੇ। ਸਿਰਫ ਇਸ ਨੂੰ ਰੱਬ ਦਾ ਭਾਣਾ ਕਹਿ ਕੇ ਅਸੀਂ ਇਹ ਨਹੀਂ ਕਵਾਂਗੇ ਵੀ ਹਾਂ ਜੋ ਹੋ ਗਿਆ ਉਹ ਰੱਬ ਦਾ ਭਾਣਾ। ਸਵਾਲ ਵੀ ਪੁੱਛਾਂਗੇ ਵੀ ਉਹ ਕਿਉਂ ਹੋਇਆ। ਜੇ ਉਹ ਸਭ ਕੁਝ ਸਹੀ ਹੁੰਦਾ ਤਾਂ ਰਾਜਵੀਰ ਅੱਜ ਸਾਡੇ ਵਿੱਚ ਹੁੰਦਾ। ਪਾਲਸਮੋ ਮੇਰੇ ਨਾਲ ਮੌਜੂਦ ਆ। ਬਾਈ ਜੀ, ਇਸ ਮੌਕੇ 'ਤੇ ਨਾ ਸਵਾਲ ਮੁੱਕ ਜਾਂਦੇ ਆ, ਪਰ ਰਾਜਵੀਰ ਦੇ ਕੇਸ 'ਚ ਨਾ ਸਵਾਲ ਪੁੱਛਣੇ ਵੀ ਬਹੁਤ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਰਾਜਵੀਰ ਸ਼ਾਇਦ ਅੱਜ ਜਿਉਂਦਾ ਹੁੰਦਾ ਜੇ ਉਸ ਸਮੇਂ ਰੋਡ 'ਤੇ ਉਹ ਉਸਾਨ ਨਾਲ ਲੜਦੇ ਹੁੰਦੇ, ਜੇ ਉਹਨੂੰ ਫਸਟ ਏਡ ਮਿਲੀ ਹੁੰਦੀ। ਹੋਰ ਵੀ ਕਿੰਨੀਆਂ ਗੱਲਾਂ ਨੇ। ਸਭ ਤੋਂ ਵੱਡੀ ਗੱਲ ਸੱਭਿਆਚਾਰ ਦੀ ਗੱਲ ਉਹੀ ਕਰਦਾ ਸੀ, ਸੱਭਿਆਚਾਰ ਦੀ ਗੱਲ ਸਟੇਜ 'ਤੇ ਤੁਸੀਂ ਕਰਦੇ ਸੀ। ਲੱਗਦਾ ਵੀ ਕਿਸੇ ਤਰੀਕੇ ਬਚਾਇਆ ਜਾ ਸਕਦਾ ਸੀ?
ਬਚਾਇਆ ਜਾ ਸਕਦਾ ਸੀਗਾ ਸ਼ਾਇਦ। ਮੈਨੂੰ ਲੱਗਦਾ ਜਦੋਂ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ, ਜਿਹੜਾ ਉਹ ਸਮਾਂ ਵਿੱਚ ਗੈਪ ਪਿਆ ਨਾ, ਸ਼ਾਇਦ ਜੇ ਉੱਥੋਂ ਦੇ ਡਾਕਟਰ ਉਹਨਾਂ ਨੂੰ ਸਹੀ ਫਸਟ ਏਡ ਦੇ ਕੇ, ਸਹੀ ਤਰੀਕੇ ਦੇ ਨਾਲ ਟਰੀਟ ਦੇ ਕੇ ਉੱਥੇ ਤੱਕ ਪਹੁੰਚਦੇ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ, ਹੈ ਨਾ। ਅਤੇ ਉਹਨਾਂ ਦਾ ਦੇਰੀ ਨਾਲ ਇੱਥੇ ਮੋਹਾਲੀ ਆਉਣਾ ਜਾਂ ਉਹ ਜੋ ਉੱਥੋਂ ਦੇ ਮੌਜੂਦਾ ਡਾਕਟਰਾਂ ਨੇ, ਉਹਨਾਂ ਨੇ ਉਹਨਾਂ ਨੇ ਸਹੀ ਫਸਟ ਏਡ ਨਹੀਂ ਦਿੱਤੀ, ਹੈ ਨਾ। ਅਤੇ ਜੇ ਸ਼ਾਇਦ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ, ਉਹ ਡਾਕਟਰ ਉਹਨਾਂ ਨੂੰ ਕੋਲਰ ਲਾ ਕੇ ਭੇਜ ਦਿੰਦੇ ਜਾਂ ਸਹੀ ਫਸਟ ਏਡ ਜਾ ਕੇ ਭੇਜਦੇ, ਸ਼ਾਇਦ ਹੋ ਸਕਦਾ ਰਾਜਵੀਰ ਦਾ ਅੱਜ ਦਾ ਦਿਨ ਨਾ ਦੇਖਣਾ ਪੈਂਦਾ। ਪਰ ਬਹੁਤ ਦੁਖਦਾਇਕ ਸ਼ਬਦ ਨਹੀਂ ਹੈਗੇ ਹੁਣ ਬੋਲਣ ਦੇ ਲਈ ਵੀ ਅਸੀਂ ਉਹਨਾਂ ਲਈ ਕੀ ਬੋਲੀਏ। ਤੋ
ਹੈ ਨਹੀਂ ਲੱਗਦਾ ਵੀ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਜਿਹੜੇ ਨੇ ਜਾਂ ਪੰਜਾਬ ਦੀ ਗੱਲ ਕਰਨ ਵਾਲੇ ਜਿਹੜੇ ਕਲਾਕਾਰ ਆ, ਉਹ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ, ਭਾਵੇਂ ਭਾਵੇਂ ਉਹ ਜਸਵਿੰਦਰ ਭੱਲਾ ਸਾਹਿਬ ਦੀ ਗੱਲ ਹੋਵੇ, ਭਾਵੇਂ ਹੁਣ ਰਾਜਵੀਰ ਜਵੰਦਾ। ਮਤਲਬ ਇਹਦਾ ਤਾਂ ਸੋਚ ਵੀ ਨਹੀਂ ਸਕਦੇ ਸੀ। ਮੈਨੂੰ ਅੱਜ ਵੀ ਯਾਦ ਹੈ, ਸਟੇਜ 'ਤੇ ਖੜ੍ਹੇ ਆ, ਇਸਨੇ ਇੱਕ ਗੱਲ ਕਹੀ ਸੀ, ਕਹਿੰਦੇ ਮੈਂ ਆਪਣੀ ਸਟੇਟ ਤੋਂ ਬਾਹਰ ਗਿਆ, ਕਿੱਥੇ ਗਿਆ ਅਤੇ ਉਹ ਬੰਦੇ ਨੂੰ ਮੈਂ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਅਤੇ ਉਹ ਕਹਿੰਦਾ ਹਾਂ ਮੈਂ ਸਿੱਧੂ ਮੂਸੇਵਾਲੇ ਨੂੰ ਜਾਣਦਾ। ਇੱਕ ਕਲਾਕਾਰ ਇੱਕ ਦੂਜੇ ਕਲਾਕਾਰ ਲਈ ਇੰਨੀ ਗੱਲ ਕਹਿਣਾ ਬੜੀ ਵੱਡੀ ਗੱਲ ਹੁੰਦੀ।
ਸੋ ਰਾਜਵੀਰ ਦੇ ਵਿੱਚ ਇਹ ਬਹੁਤ ਵੱਡਾ ਗੁਣ ਸੀਗਾ, ਉਹ ਹਮੇਸ਼ਾ ਹੀ ਸਾਰਿਆਂ ਦਾ ਸਤਿਕਾਰ ਕਰਦੇ ਸੀ। ਉਹਨਾਂ ਨੇ ਕਦੇ ਵੀ ਆਪਣੇ ਆਪਣੇ ਆਪ ਨੂੰ ਉੱਚਾ ਨਹੀਂ ਸਮਝਿਆ ਸੀ। ਅਸੀਂ ਹਰ ਦੂਜੇ ਤੀਜੇ ਸ਼ੋਅ 'ਚ ਇਕੱਠੇ ਹੁੰਦੇ ਸੀ। ਬਹੁਤ ਨਿਮਰਤਾ ਸੀ ਉਹਨਾਂ ਵਿੱਚ, ਬਹੁਤ ਝੁੱਕ ਕੇ ਮਿਲਦੇ ਸੀਗੇ ਅਤੇ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ ਉਹ। ਅਸੀਂ ਮੇਰੇ ਨਾਲ ਤਾਂ ਬਹੁਤ ਵੱਡੀਆਂ ਵੱਡੀਆਂ ਯਾਦਾਂ ਉਹਨਾਂ ਦੇ ਜੁੜੀਆਂ ਹੋਈਆਂ ਨੇ। ਅਸੀਂ ਬਹੁਤ ਸਟੇਜਾਂ ਸ਼ੇਅਰ ਕਰੀਆਂ ਨੇ, ਬਹੁਤ ਜ਼ਿਆਦਾ ਸਟੇਜਾਂ। ਹੁਣ ਵੀ ਸਾਡਾ ਇੱਕ ਆਸਟ੍ਰੇਲੀਆ ਦੇ ਵਿੱਚ ਪਲਾਨ ਬਣ ਰਿਹਾ ਸੀਗਾ, ਹੈ ਨਾ। ਹਮੇਸ਼ਾ ਹੀ ਬਾਈ ਜੀ ਨੂੰ ਕਹਿੰਦੇ ਸੀ, ਬਾਈ ਆਪਾਂ ਇਕੱਠੇ ਚੱਲਾਂਗੇ। ਤਾਂ ਪੰਜਾਬ ਦੇ ਵਿੱਚ ਵੀ ਅਤੇ ਆਊਟ ਆਫ ਸਟੇਟ ਦੇ ਵਿੱਚ ਅਸੀਂ ਬਹੁਤ ਸਾਰੀਆਂ ਅਣਗਿਣਤ ਸਟੇਜਾਂ ਸ਼ੇਅਰ ਕੀਤੀਆਂ ਸੀ ਮੈਂ ਅਤੇ ਬਾਈ ਨੇ, ਅਤੇ ਬੜੀ ਚੜ੍ਹਦੀ ਕਲਾ ਵਾਲਾ ਸੀ ਸੱਚੀ। ਅੱਜ ਉਹਦੇ ਤੁਰ ਜਾਣ ਦੀ ਖਬਰ ਸੁਣ ਕੇ ਨਾ ਕਾਲਜੇ ਨਿਕਲ ਗਿਆ ਅਤੇ ਮਤਲਬ ਕੋਈ ਸ਼ਬਦ ਨਹੀਂ ਹੈਗੇ ਵੀ ਕੁਛ ਬੋਲੀਏ ਉਹਨਾਂ ਦੇ ਲਈ।
ਸੋਹਣੀ ਦਸਤਾਰ, ਪੰਜਾਬੀ ਪਹਿਰਾਵਾ, ਮਤਲਬ ਇਹ ਸਟੇਜ ਜਿਸ ਦੇਖਣੀ ਆ ਨਾ ਵੀ ਕਲਾਕਾਰ ਜਿਹਦੇ ਤੋਂ ਦੂਰ ਹੁੰਦੇ ਜਾ ਰਹੇ ਸੀ, ਉਹਨੇ ਉਹੀ ਚੀਜ਼ ਪ੍ਰਮੋਟ ਕੀਤੀ। ਦਸਤਾਰ ਹੋ ਗਿਆ, ਉਹ ਸੋਹਣਾ ਪਹਿਰਾਵਾ ਹੋ ਗਿਆ, ਜੇ ਸਟੇਜ ਮੋਡਰਨ ਸਟੇਜ ਹੋਣੀ ਕੋਈ ਤਾਂ ਉਸੇ ਤਰੀਕੇ ਦਾ ਕੋਟ ਪੈਂਟ ਸੂਟ ਪਾ ਕੇ, ਅਤੇ ਹਮੇਸ਼ਾ ਕਹਿੰਦਾ ਸੀਗਾ ਵੀ ਮੇਰੀ ਇਹ ਕਲਾ ਵੀ ਮੈਂ ਇਹਦੇ 'ਤੇ ਪੂਰਾ ਤਿਆਰ ਹੋ ਕੇ ਜਾਣਾ, ਮੈਂ ਉਹਨਾਂ ਸਿੰਗਰਾਂ 'ਚੋਂ ਨਹੀਂ ਆ ਜਿਹੜੇ ਨਿੱਕਰ ਪਾ ਕੇ ਸਟੇਜ 'ਤੇ ਪਹੁੰਚ ਜਾਣ।
ਉਹ ਸਾਡੀ ਦਸਤਾਰ ਨੂੰ ਪ੍ਰਮੋਟ ਕਰਦੇ ਸੀ, ਸਾਡੀ ਸਾਫ਼ ਸੁਥਰੀ ਗਾਇਕੀ ਨੂੰ ਪ੍ਰਮੋਟ ਕਰਦੇ ਸੀਗੇ ਅਤੇ ਉਹਨਾਂ ਨੇ ਕਦੇ ਵੀ, ਤੁਸੀਂ ਦੇਖਿਆ ਹੋਣਾ, ਜਿੰਨੇ ਮਰਜ਼ੀ ਸ਼ੋਅ ਉਹਨਾਂ ਦੇ ਦੇਖ ਲਓ, ਉਹਨਾਂ ਨੇ ਪ੍ਰੋਪਰ ਪੰਜਾਬੀ ਪਹਿਰਾਵੇ 'ਚ ਪੂਰੀ ਸੋਹਣੀ ਦਸਤਾਰ ਸਜਾ ਕੇ ਸਟੇਜ ਦੇ ਉੱਤੇ ਚੜ੍ਹਨਾ ਅਤੇ ਪੰਜਾਬੀਅਤ ਦੀ ਹੀ ਗੱਲ ਕਰਨੀ। ਕਦੇ ਉਹਨਾਂ ਨੇ ਪੰਜਾਬੀਅਤ ਤੋਂ ਬਾਹਰ ਦੀ ਗੱਲ ਨਹੀਂ ਕਰੀ। ਸੋ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ
ਇਹ ਵੀ ਗੱਲ ਆ, ਗੀਤ ਉਹਦੇ ਬੜੇ ਘੱਟ ਗਾਇਕ ਹੁੰਦੇ ਆ ਜਿਨ੍ਹਾਂ ਦੇ ਗੀਤ ਨਾ ਫੈਮਿਲੀ ਸੁਣਨ ਵਾਲੇ ਹੁੰਦੇ ਆ। ਸਾਨੂੰ ਮਨ ਦੁਖਦਾ ਸਾਡਾ ਵੀ ਵੀ ਅੱਜ ਉਹਦੇ ਮੈਂ ਤਸਵੀਰ ਦੇਖ ਰਿਹਾ ਸੀ ਵੀ ਡਿਫੈਂਡਰ ਫੋਰਚੂਨਰ ਚਲਾਉਣ ਵਾਲਾ ਰਿਹਾ ਹੀ ਨਹੀਂ, ਕਮਾਉਣ ਵਾਲਾ ਰਿਹਾ ਹੀ ਨਹੀਂ।
ਬਹੁਤ। ਬਸ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਪਰਿਵਾਰ ਦੇ ਉੱਤੇ ਬਹੁਤ ਵੱਡਾ ਪਹਾੜ ਟੁੱਟਿਆ ਗਾ। ਪਤਾ ਨਹੀਂ ਪਰਮਾਤਮਾ ਬੱਚਿਆਂ ਦੀਆਂ ਦੁਆਵਾਂ ਸੁਣ ਲੈਂਦਾ, ਬੱਚਿਆਂ ਵਾਲੇ ਦੀਆਂ ਅਰਦਾਸਾਂ ਸੁਣ ਲੈਂਦਾ, ਉਹਦੀ ਮਾਂ ਦੀਆਂ ਅਰਦਾਸਾਂ ਸੁਣ ਲੈਂਦਾ। ਕਰੋੜਾਂ ਲੋਕਾਂ ਨੇ ਅਰਦਾਸਾਂ ਕਰੀਆਂ ਨੇ, ਕਿਸੇ ਦੀ ਅਰਦਾਸ ਸਵੀਕਾਰ ਨਹੀਂ ਹੋਈ। ਸੋ ਕੋਈ ਸ਼ਬਦ ਨਹੀਂ ਹੈਗੇ, ਬਸ ਹੁਣ ਕੀ ਕਹੀਏ ਬਸ।
ਬੜੀ ਸਾਫ਼ ਸੁਥਰੀ ਗਾਇਕੀ ਸੀ, ਕਦੇ ਸੋਚਿਆ ਸੀ ਰਾਜਵੀਰ ਇਸ ਤਰੀਕੇ ਦੇ ਨਾਲ ਆਪਣੇ ਵਿੱਚੋਂ ਵਿਛੜ ਜਾਏਗਾ?
ਨਹੀਂ, ਦੇਖੋ ਜੀ, ਸੋਚਿਆ ਤਾਂ ਕਿਸੇ ਨੇ ਨਹੀਂ, ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਿਆ ਜਾਵੇ ਸਾਡੀ ਜ਼ਿੰਦਗੀ 'ਚੋਂ, ਕੋਈ ਬਜ਼ੁਰਗ ਚਲਿਆ ਜਾਵੇ। ਇਹ ਤਾਂ ਫਿਰ ਸਾਡਾ ਇੱਕ ਹੀਰਾ ਭਰਾ, ਇੱਕ ਟੈਲੈਂਟ ਪੰਜਾਬ ਦਾ, ਸਾਡੇ ਪਿੰਡਾਂ ਦਾ ਮਾਣ, ਸਾਡੇ ਏਰੀਏ ਦਾ ਮਾਣ। ਸੋ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ, ਪਰ ਇਹ ਟ੍ਰੈਜਡੀ ਆ, ਬਹੁਤ ਬਹੁਤ ਵੱਡੀ ਟ੍ਰੈਜਡੀ ਆ ਜੀ। ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟ੍ਰੈਜਡੀ ਹੈ।
ਬਿਲਕੁਲ।
ਹਾਂਜੀ।
ਕਹਿੰਦੇ ਕਿ ਰਾਜਵੀਰ ਜਵੰਦਾ ਅਜਿਹਾ ਸੀਗਾ ਕਿ ਜਦੋਂ ਪਿੰਡ ਦੇ ਵਿੱਚ ਆਉਂਦਾ ਸੀਗਾ ਨਾ, ਇਕੱਲੇ ਇਕੱਲੇ ਛੋਟੇ ਜਵਾਕ ਹੋਵੇ, ਬਜ਼ੁਰਗ ਹੋਵੇ, ਹਰ ਕਿਸੇ ਨੂੰ ਮਿਲਦਾ ਸੀਗਾ, ਐਡਾ ਪਿਆਰ ਸੀ ਪਿੰਡ ਵਾਲਿਆਂ ਨੂੰ।
ਦੇਖੋ, ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ, ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ।
ਹੂੰ
ਅਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ।
ਹੂੰ
ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ, ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੋਹ ਹੁੰਦਾ। ਸੋ ਮੈਂ ਜਦੋਂ ਮਾਤਾ ਰਾਜਵੀਰ ਦੇ ਸਰਪੰਚੀ 'ਚ ਖੜ੍ਹਿਆ, ਮੈਂ ਉਦੋਂ ਵੀ ਆਇਆ ਸੀ। ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ। ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਊਂਗਾ ਵੀ ਉਦੋਂ ਵੀ ਆਇਆ ਵਾਂ, ਪਰ ਆ ਮੈਨੂੰ ਇਮੈਜਿਨ ਨਹੀਂ ਮੈਂ ਕਰ ਸਕਦਾ ਵੀ
ਹੂੰ
ਬਾਈ ਜੀ, ਇੱਕ ਗੱਲ ਹੈ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ, ਪਰ ਰਾਜਵੀਰ ਦੇ ਇਹ ਸਭ ਕੁਝ ਹੋਇਆ, ਸਵਾਲ ਪੁੱਛਣੇ ਜ਼ਰੂਰੀ ਵੀ ਨੇ ਵੀ ਅਸਲ ਦੇ ਵਿੱਚ ਅਸੀਂ ਕਾਉਸੈਸ ਦੇ ਰਹੇ ਹਾਂ, ਅਸੀਂ ਰੋਡ ਟੈਕਸ ਦੇ ਰਹੇ ਹਾਂ, ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਸਾਨ ਭਿੜਦੇ ਹੁੰਦੇ ਆ, ਕਿਸ ਤਰੀਕੇ ਨਾਲ ਰੋਡ ਟੁੱਟੀ ਹੁੰਦੀ ਹੈ। ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਾਈ ਜਦੋਂ ਤੁਹਾਡੇ ਨਾਲ ਵਾਪਰਦੀ ਹੈ ਨਾ, ਉਦੋਂ ਚੀਜ਼ਾਂ ਦਾ ਪਤਾ ਲੱਗਦਾ। ਜਿਵੇਂ ਤੁ ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ, ਫਿਰ ਤੁਹਾਨੂੰ ਪਤਾ ਲੱਗਦਾ ਅੱਛਾ ਯਾਰ ਆਹ ਵੀ ਟੈਸਟ ਹੁੰਦੇ ਆ, ਕਰਾ ਲੈਣੇ ਚਾਹੀਦੇ ਆ, ਜਾਂ ਆਹ ਚੀਜ਼ ਡਾਕਟਰ ਨੇ ਆਹ ਗਲਤੀ ਕਰਤੀ ਜਾਂ ਕੁਛ ਵੀ ਆ। ਹੁਣ ਕਾਓ ਸੈਸ ਆ, ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਹਾ, ਹੁਣ ਇੱਥੇ ਇੰਡੀਆ ਰਹਿੰਦੇ ਹਾਂ, ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਓ ਸੈਸ ਦਿੰਦਾ, ਆਪਾਂ ਸਾਰੇ ਦਿੰਦੇ ਹਾਂ। ਅਤੇ ਚਾਰ ਲੱਖ ਅਠਾਰਾਂ ਹਜ਼ਾਰ ਕਰੋੜ ਦੋ ਹਜ਼ਾਰ ਛੱਬੀ ਦਾ ਕਾਓ ਸੈਸ ਆ ਆਪਣਾ।
ਸਰ ਵਨ ਟੂ ਵਨ ਚੱਲ ਰਿਹਾ।
ਅਤੇ ਮੈਨੂੰ ਲੱਗਦਾ ਯਾਰ ਆਹ ਜਿਹੜੀ ਜਿਹੜੀ ਇਹੋ ਜਿਹੀਆਂ ਟਰੈਜਡੀਆਂ ਬਚਾ ਸਕਦੀ ਆ ਸਰਕਾਰ। ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ ਸੌ ਸੌ ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦਿਓ ਯਾਰ, ਇੱਕ ਜਿੱਥੇ ਸਾਰੇ ਜਾਨਵਰ ਪਾਓ। ਮੈਨ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ, ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ, ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸਾਂਭੋ, ਚੀਜ਼ਾਂ ਕਰੋ, ਜਾਂ ਪੈਸੇ ਇੰਨੇ ਲੈ ਰਹੇ ਹੋ, ਪਰ ਬਾਕੀ ਆ ਮੌਕਾ ਨਹੀਂ ਗਾ ਇਸ ਚੀਜ਼ 'ਤੇ, ਆਪਾਂ ਬਾਅਦ 'ਚੋਂ ਬਾਈ ਇਸ ਚੀਜ਼ 'ਤੇ ਗੱਲ ਕਰਾਂਗੇ। ਪਰ ਇਹ ਮੁੱਦਾ ਚੱਕਣ ਵਾਲਾ ਆ ਬਾਈ, ਇਹ ਰਾਜਵੀਰ ਜਵੰਦਾ ਇੱਕ ਦੁਨੀਆ ਜਾਣਦੀ ਆ ਉਹਨੂੰ, ਤਾਂ ਆਪਾਂ ਗੱਲ ਕਰ ਰਹੇ ਹਾਂ।
ਅੱਛਾ ਗਗਨ ਬਾਈ, ਮੈਂ
ਪਤਾ ਨਹੀਂ ਪਿੰਡਾਂ ਦੇ ਕਿੰਨੇ ਜਾਂ ਸ਼ਹਿਰਾਂ 'ਚ ਕਿੰਨੇ ਇਹੋ ਜਿਹੇ ਕਿਸੇ ਦੇ ਮਦਰ ਫਾਦਰ, ਭੈਣ ਭਰਾ ਡੈਥ ਹੋ ਜਾਂਦੀ ਹੋਣੀ ਆ ਇਹਨਾਂ ਚੀਜ਼ਾਂ ਕਰਕੇ। ਸੋ ਬਾਈ ਜ਼ਰੂਰੀ ਆ ਮੁੱਦਾ
ਫਸਟ ਏਡ ਵੀ ਸਹੀ ਨਹੀਂ ਮਿਲੀ।
ਗਗਨ ਬਾਈ ਜੀ, ਤੁਸੀਂ ਵੀ ਜਗਰਾਉਂ ਦੇ ਵਿੱਚ ਸਕੂਲ 'ਚ ਪੜ੍ਹੇ ਹੋ ਤੇ ਰਾਜਵੀਰ ਬਾਈ ਵੀ ਉਸੇ ਸਕੂਲ 'ਚ ਪੜ੍ਹਿਆ। ਕੁਝ ਅਜਿਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਜੋ ਬਹੁਤ ਯਾਦ ਹੋਵੇ ਤੁਹਾਨੂੰ?
ਬਾਈ। ਮੈਂ ਮੈਂ ਪਹਿਲਾਂ ਪੜ੍ਹ ਗਿਆ ਜਵੰਦੇ ਤੋਂ, ਉੱਥੇ ਮੈਂ ਪਲੱਸ ਵਨ ਕੀਤੀ ਸੀਗੀ ਜੀ ਉੱਥੋਂ, ਅਤੇ ਕਾਲਜ 'ਚ ਪੜ੍ਹਿਆ ਜੀ ਮੈਂ ਅਤੇ ਐਲ ਆਰ ਐਮ ਤੋਂ। ਯਾਦ ਸਾਡੀ ਜੀ ਸਿੰਗਿੰਗ ਤੋਂ ਬਾਅਦ ਦੀਆਂ ਯਾਦਾਂ ਨੇ, ਸਿੰਗਿੰਗ ਤੋਂ ਪਹਿਲਾਂ ਦੀਆਂ ਸਾਡੀਆਂ, ਸਿੰਗਿੰਗ ਤੋਂ ਪਹਿਲਾਂ ਦੀਆਂ ਰਾਜਵੀਰ ਦੀਆਂ ਕੰਵਰ ਬਾਈ ਨਾਲ, ਬਿੱਲੇ ਬਾਈ ਨਾਲ ਯਾਦਾਂ ਨੇ। ਮੇਰੇ ਨਾਲ ਤਾਂ ਯਾਦਾਂ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ ਸੀ।
ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ
ਮੈਂ ਹਾਂਜੀ, ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਏ ਦਾ ਮੁੰਡਾ ਹੈ, ਮੈਂ ਸ਼ੇਅਰ ਕੀਤਾ ਸੀਗਾ ਉਹ ਜੀ ਗੀਤ।
ਅਕਸਰ ਅਕਸਰ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ?
ਹਾਂਜੀ ਹਾਂਜੀ, ਫੋਨ 'ਤੇ ਗੱਲ ਹੁੰਦੀ ਸੀ। ਮੈਂ ਤਾਂ ਹੁਣ ਵੀ ਉਹਦੇ ਵੋਇਸ ਮੈਸੇਜ ਸੁਣ ਰਿਹਾ ਸੀਗਾ ਵੀ
ਹੂੰ
ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਣੀ ਹੈ ਲਾਈਫ ਦੇ ਵਿੱਚ।
ਜੀ।
ਸੋ ਮੈਂ ਵੀ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ, ਉਹਦੀ ਵਾਈਫ ਨੂੰ ਆ ਅਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ।
ਹੂੰ
ਹਜੇ ਤਾਂ ਸ਼ਾਇਦ ਉਹਨਾਂ ਦੀ ਸੋਝੀ ਹੈ ਨਹੀਂ ਗੀ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ ਬਾਈ।
ਹੂੰ ਪਰਿਵਾਰ ਨੂੰ ਬਹੁਤ ਵੱਡਾ ਭਾਣਾ ਵਰਤਿਆ, ਛੋਟੇ ਛੋਟੇ ਬੱਚੇ ਨੇ।
ਮੈਂ ਬਾਈ ਤੁਹਾਨੂੰ ਮੈਂ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਕੀ ਬੋਲਣਾ ਹੈ, ਕਿਉਂਕਿ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਚੀਜ਼ਾਂ।
ਜੀ।
ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਸਭ ਮੇਰੇ ਤੋਂ ਚੀਜ਼ਾਂ ਹੋਰ ਵੀ ਆਪਣੇ ਬੰਦੇ ਆ ਜਾਣੇ। ਮੈਂ ਮੇਰੀ ਇੰਨੀ ਕੁ ਮੇਰੀ ਬੇਨਤੀ ਕਿ ਸਰ।
ਕੋਈ ਨਾ ਕੋਈ ਨਾ, ਜਿੰਨਾ ਤੁਸੀਂ ਜੋ ਗੱਲ ਕਰ ਸਕਦੇ ਹੋ ਤੁਸੀਂ ਓਨੀ ਹੀ ਕਰੋ।
ਹਾਂਜੀ ਹਾਂਜੀ ਹਾਂਜੀ
ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਣੇ ਪੈਂਦੇ ਆ, ਕਿਉਂਕਿ ਸ਼ਾਇਦ ਇਹ ਗਲਤੀਆਂ ਨਾ ਹੁੰਦੀਆਂ ਤਾਂ ਰਾਜਵੀਰ ਅੱਜ ਸਾਡੇ 'ਚ ਹੁੰਦਾ। ਫਸਟ ਏਡ ਉਸ ਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ, ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਣੇ ਪੈਂਦੇ।
ਬਾਈ, ਮੀਡੀਆ ਦਾ ਕੰਮ ਆ ਸਵਾਲ ਪੁੱਛਣਾ, ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਮੈਂ ਨਾ ਤਾਂ ਮੈਂ ਉਹਦੀ ਫਸਟ ਏਡ ਬਾਰੇ ਬੋਲ ਸਕਦਾ ਚੀਜ਼ਾਂ, ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ, ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ, ਜਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਂਦਾ ਰਿਹਾ, ਜੋ ਜੋ ਮੈਨੂੰ ਨੌਲੇਜ ਸੀਗੀ।
ਮੈਂ ਬਿਲਕੁਲ ਤੁਹਾਡੇ ਨਾਲ।
ਪਰ ਹੁਣ ਵਿਚਲੀਆਂ ਚੀਜ਼ਾਂ ਕਿੱਦਾਂ ਕਿਵੇਂ ਕੀ ਆ, ਟੈਕਨੀਕਲ ਟਰਮਸ ਮੈਨੂੰ ਪਤਾ ਨਹੀਂ ਬਾਈ ਉਹ ਚੀਜ਼ ਬਾਰੇ ਮੈਂ।
ਕੋਈ ਨਾ ਬਾਈ ਜੀ, ਤੁਸੀਂ ਆਰਾਮ ਨਾਲ ਪਰਿਵਾਰ ਕੋਲ ਬੈਠੋ ਤੁਸੀਂ ਤੁਸੀਂ ਹਾਂਜੀ ਹਾਂਜੀ।